ਗਾਇਕ ਰਾਜਵੀਰ ਜਵੰਦਾ ਦੀ ਮੌਤ ਤੋਂ ਬਾਅਦ ਹਰ ਅੱਖ ਨਮ ਹੋਈ। ਹਰ ਬੰਦੇ ਨੇ ਇਹ ਸਮਝਿਆ ਜੀ ਕਿ ਉਹ ਸਾਡਾ ਪੁੱਤ ਸੀ, ਸਾਡਾ ਭਰਾ ਸੀ, ਸਾਡਾ ਛੋਟਾ ਸੀ, ਸਾਡਾ ਵੱਡਾ ਸੀ। ਉਹਦੇ ਜਾਣ ਤੋਂ ਬਾਅਦ ਹਰ ਬੰਦੇ ਦੀ ਉਹਨਾਂ ਦੇ ਪਰਿਵਾਰ ਦੇ ਨਾਲ ਹਮਦਰਦੀ ਸੀ ਤੇ ਹੈ। ਪਰ ਰਾਜਵੀਰ ਜਵੰਦਾ ਦਾ ਭੋਗ ਤੇ ਅੰਤਮ ਅਰਦਾਸ ਸਤਾਰਾਂ ਅਕਤੂਬਰ ਨੂੰ ਸੀ ਤੇ ਆ ਮਹੀਨਾ ਨਵੰਬਰ ਦਾ ਚੱਲਦਾ, ਯਾਨੀ ਕਿ ਅਗਲਾ ਮਹੀਨਾ, ਤੇ ਸਤਾਰਾਂ ਨਵੰਬਰ ਨੂੰ ਇੱਕ ਮਹੀਨਾ ਪੂਰਾ ਹੋਣਾ ਜੀ ਭੋਗ ਨੂੰ, ਤੇ ਅਠਾਈ ਤਰੀਕ ਨੂੰ ਯਾਨੀ ਕਿ ਅਠਾਈ ਨਵੰਬਰ ਨੂੰ, ਜੇ ਮੈਂ ਗਲਤ ਨਾ ਹੋਵਾਂ ਤਾਂ ਉਹਦੀ ਜ਼ਿੰਦਗੀ ਦੀ ਆਖਰੀ ਫਿਲਮ ਰਿਲੀਜ਼ ਹੋਣੀ ਆ, ਜਿਹਦਾ ਨਾਂ ਹੈਗਾ ਜੀ ਯਮਲਾ। ਇਹ ਯਮਲਾ ਫਿਲਮ ਪੰਜਾਬੀਆਂ ਨੂੰ ਦੇਖਣੀ ਚਾਹੀਦੀ ਆ, ਇਸ ਕਰਕੇ ਵੀ ਕਿਉਂਕਿ ਰਾਜਵੀਰ ਜਵੰਦਾ ਸਾਡਾ ਆਪਣਾ ਸੀ ਤੇ ਸਾਡਾ ਆਪਣਾ ਸਾਡੇ ਕੋਲੋਂ ਵਿਛੜ ਗਿਆ। ਪਰ ਮੈਂ ਨਾ ਪਿਛਲੇ ਦੋ ਤਿੰਨ ਦਿਨਾਂ ਤੋਂ ਇਹ ਸੋਚ ਵਿਚਾਰ ਦੇ ਵਿੱਚ ਆ ਕਿ ਜਿੰਨੀ ਰਾਜਵੀਰ ਜਵੰਦਾ ਦੇ ਪ੍ਰਤੀ ਸਾਡੀ ਖਿੱਚ ਸੀ ਵੀ ਭਾਈ ਉਹਦੀ ਮੌਤ ਹੋ ਗਈ ਵਿਚਾਰੇ ਦੀ, ਅਸੀਂ ਪਰਿਵਾਰ ਦੇ ਨਾਲ ਖੜੇ ਆ, ਪੋਨਾ ਪਿੰਡ ਦੇ ਵੱਲ ਲੋਕ ਵੀ ਹੀਰਾਂ ਘੱਤ ਘੱਤ ਕੇ ਜਾਂਦੇ ਸੀ। ਸੋਸ਼ਲ ਮੀਡੀਆ ਦੇ ਉੱਤੇ ਹਰ ਰੋਜ਼ ਹਰ ਬੰਦਾ ਕਈ ਕਈ ਤਸਵੀਰਾਂ ਪਾਉਂਦਾ ਸੀ, ਕਈ ਕਈ ਪੋਸਟਾਂ ਪਾਉਂਦਾ ਸੀ। ਅੱਜ ਇਉਂ ਲੱਗਦਾ ਜੀ ਕਿ ਇਹ ਹਮਦਰਦੀ ਦਾ ਪ੍ਰਗਟਾਵਾ, ਇਹ ਦੁੱਖ ਦਾ ਪ੍ਰਗਟਾਵਾ ਕਈ ਗੁਣਾ ਘਟ ਗਿਆ। ਅੱਜ ਇਉਂ ਲੱਗਦਾ ਜੀ ਕਿ ਉਹ ਗੱਲ ਪੰਜਾਬੀਆਂ ਦੇ ਵਿੱਚ ਦੁੱਖ ਦੇ ਰੂਪ ਦੇ ਵਿੱਚ ਘੱਟ ਮਹਿਸੂਸ ਕੀਤੀ ਜਾ ਰਹੀ ਹੈ। ਜੇਕਰ ਪੰਜਾਬੀਆਂ ਦੇ ਮਨ ਦੇ ਵਿੱਚ ਹਾਲੇ ਵੀ ਦੁੱਖ ਹੈ, ਜੇਕਰ ਪੰਜਾਬੀ ਇਹ ਸੋਚ ਰਹੇ ਜੀ ਕਿ ਉਹ ਇੱਕ ਬਹੁਤ ਵੱਡਾ ਕਲਾਕਾਰ ਸੀ, ਜੇਕਰ ਪੰਜਾਬੀ ਇਹ ਸੋਚ ਰਹੇ ਜੀ ਕਿ ਰਾਜਵੀਰ ਜਵੰਦੇ ਵਰਗੇ ਲੋਕਾਂ ਦੇ ਪਰਿਵਾਰ ਦਾ ਵੀ ਸਾਥ ਦੇਣਾ ਚਾਹੀਦਾ, ਤੇ ਫਿਰ ਮੇਰੇ ਵੀਰੋ ਯਮਲਾ ਫਿਲਮ ਉਹਦੀ ਆਉਣੀ ਜਿਹੜੀ ਅਠਾਈ ਤਰੀਕ ਨੂੰ, ਜਿਹੜੀ ਉਹਦੀ ਜ਼ਿੰਦਗੀ ਦੀ ਆਖਰੀ ਫਿਲਮ ਆ, ਇਸ ਫਿਲਮ ਨੂੰ ਦੇਖਣ ਦੇ ਲਈ ਢਾਈ ਸੌ ਰੁਪਈਆ ਵੀ ਖਰਚ ਕਰਨਾ ਪਊਗਾ। ਮੇਰੀ ਨਿੱਜੀ ਤੌਰ ਦੇ ਉੱਤੇ ਬੇਨਤੀ ਇਸ ਕਰਕੇ ਆ ਕਿਉਂਕਿ ਮੈਨੂੰ ਜਾਪਦਾ ਜੀ ਕਿ ਰਾਜਵੀਰ ਜਵੰਦੇ ਨੂੰ ਸੋਸ਼ਲ ਮੀਡੀਆ ਦੇ ਉੱਤੇ ਅਸੀਂ ਵੱਧ ਪਿਆਰ ਦਿੱਤਾ, ਗਰਾਊਂਡ ਲੈਵਲ ਦੇ ਉੱਤੇ ਘੱਟ ਪਿਆਰ ਦਿੱਤਾ। ਮੈਨੂੰ ਇਹ ਜਾਪਦਾ ਜੀ ਕਿ ਜਿਉਂਦੇ ਜੀ ਜਿਹੜਾ ਉਹਨੂੰ ਪਿਆਰ ਦੇਣਾ ਚਾਹੀਦਾ ਸੀ ਉਹ ਉਹਨੂੰ ਮਰਨ ਤੋਂ ਬਾਅਦ ਦਿੱਤਾ, ਤੇ ਭੋਗ ਪੈਣ ਤੋਂ ਬਾਅਦ ਅਸੀਂ ਅੱਜ ਮਨ ਦੇ ਵਿੱਚੋਂ ਉਹਦੇ ਪ੍ਰਤੀ ਸਤਿਕਾਰ ਵਾਲੀ ਭਾਵਨਾ ਘਟਾਈ ਆ, ਤੇ ਇਹ ਨਾ ਹੋਵੇ ਕਿ ਅਠਾਈ ਨਵੰਬਰ ਆਉਂਦੀ ਆਉਂਦੀ ਅਸੀਂ ਹੋਰ ਘਟਾ ਲਈਏ। ਹਾਲਾਂਕਿ ਸਾਰੀ ਉਮਰ ਬੰਦੇ ਨੂੰ ਕਿਸੇ ਨੂੰ ਕੋਈ ਵੀ ਨਹੀਂ ਚੇਤੇ ਰੱਖਦਾ। ਤੁਹਾਡੇ ਟੱਬਰ ਦੇ ਵਿੱਚੋਂ ਵੀ, ਸਾਡੇ ਟੱਬਰ ਦੇ ਵਿੱਚੋਂ ਵੀ ਕੋਈ ਜਹਾਨੋਂ ਤੁਰ ਜੇ, ਆਪਾਂ ਥੋੜੇ ਕੁ ਚਿਰ ਬਾਅਦ ਉਹਨੂੰ ਥੋੜਾ ਜਿਹਾ ਪਰੇ ਕਰਕੇ ਤੇ ਆਪਦੇ ਹੋਰ ਕੰਮਾਂ ਦੇ ਵਿੱਚ ਲੀਨ ਹੋ ਜਾਂਦੇ ਆ। ਫਿਰ ਸਮਾਂ ਐਸਾ ਆਉਂਦਾ ਵੀ ਸਾਡੇ ਕੋਲੇ ਫੋਟੋ ਦੇ ਉੱਤੇ ਕੱਪੜਾ ਮਾਰਨ ਦਾ ਵੇਲਾ ਵੀ ਨਹੀਂ ਹੁੰਦਾ, ਫਿਰ ਵਕਤ ਨਿਕਲ ਜਾਂਦਾ। ਪਰ ਰਾਜਵੀਰ ਜਵੰਦਾ ਤਾਂ ਹੁਣੇ ਹੁਣੇ ਗਿਆ, ਪਰ ਜੇ ਅਸੀਂ ਉਹਦੀ ਇਸ ਫਿਲਮ ਨੂੰ ਨਾ ਦੇਖਿਆ, ਜੇ ਅਸੀਂ ਉਹਦੇ ਪਰਿਵਾਰ ਨੂੰ ਇਸ ਗੱਲ ਦਾ ਅਹਿਸਾਸ ਨਾ ਕਰਾਇਆ ਕਿ ਉਹਨੂੰ ਅਸੀਂ ਜਿਉਂਦੇ ਜੀ ਵੀ ਪਿਆਰ ਕਰਦੇ ਸੀ, ਜਦੋਂ ਉਹ ਜਹਾਨੋਂ ਤੁਰ ਗਿਆ ਸਾਨੂੰ ਉਸ ਵੇਲੇ ਵੀ ਬਹੁਤ ਦੁੱਖ ਸੀ, ਮਹੀਨਾ ਬੀਤ ਗਿਆ ਸਾਨੂੰ ਅੱਜ ਵੀ ਦੁੱਖ ਆ ਤੇ ਸਾਨੂੰ ਹਮੇਸ਼ਾ ਦੁੱਖ ਰਹੂਗਾ, ਉਹਦੇ ਪਰਿਵਾਰ ਨੂੰ ਇਸ ਗੱਲ ਦੀ ਤਸੱਲੀ ਰਹਿਣੀ ਆ। ਮੈਂ ਇਹ ਨਹੀਂ ਗੱਲ ਕਹਿਣਾ ਵੀ ਉਹਨਾਂ ਦੇ ਪਰਿਵਾਰਾਂ ਨੂੰ ਪੰਡਾਂ ਦੀਆਂ ਪੰਡਾਂ ਰੁਪਈਆਂ ਦੀਆਂ ਦੇ ਦਿਓ। ਇੱਕ ਫਿਲਮ ਜੇਕਰ ਤੁਸੀਂ ਦੇਖਣੀ ਹੋਵੇ ਤਾਂ ਦੋ ਤੋਂ ਲੈ ਕੇ ਢਾਈ ਸੌ ਰੁਪਈਏ ਦਾ ਖਰਚਾ ਆਉਂਦਾ, ਤੇ ਜੇਕਰ ਅਸੀਂ ਢਾਈ ਸੌ ਰੁਪਈਆ ਵੀ ਆਪਦੇ ਪਿਆਰੇ ਦੇ ਲਈ ਖਰਚ ਨਹੀਂ ਕਰ ਸਕਦੇ, ਫਿਰ ਐਵੇਂ ਡਰਾਮਾ ਨਾ ਕਰਿਆ ਕਰੀਏ ਕਿ ਉਹਨੂੰ ਅਸੀਂ ਬਹੁਤ ਪਿਆਰ ਕਰਦੇ ਸੀ, ਉਹਨੂੰ ਅਸੀਂ ਬੜੀ ਮੁਹੱਬਤ ਕਰਦੇ ਸੀ। ਮੈਂ ਇੱਕ ਸਵਾਲ ਸਾਡੇ ਮੀਡੀਆ ਵਾਲੇ ਵੀਰਾਂ ਨੂੰ ਕਰਨਾ ਚਾਹੁੰਦਾ, ਕਿੰਨੀ ਵੱਡੀ ਗਿਣਤੀ ਦੇ ਵਿੱਚ ਉੱਥੇ ਲੋਕ ਗਏ? ਜਿੰਨੇ ਉੱਥੇ ਕੁੱਲ ਲੋਕ ਸੀ ਉਹਦਾ ਅੱਧਾ ਹਿੱਸਾ ਮੀਡੀਆ ਦੇ ਵੱਖ-ਵੱਖ ਕਰਮਚਾਰੀਆਂ ਦਾ ਸੀ, ਚੈਨਲਾਂ ਵਾਲੇ, ਰੇਡੀਓ ਵਾਲੇ, ਅਖਬਾਰਾਂ ਵਾਲੇ, ਵੈਸੇ ਵਲੌਗਰ ਬਹੁਤ ਸੀ, ਬਹੁਤ ਸਾਰੇ ਪੇਜਾਂ ਵਾਲੇ ਸੀ। ਉਹਨਾਂ ਨੇ ਕਈ ਕਈ ਦਿਨ ਲਗਾਤਾਰ ਫੋਰਟਿਸ ਹਸਪਤਾਲ ਦੇ ਵਿੱਚ ਬੈਠ ਕੇ ਬਾਹਰਲੇ ਪਾਸੇ ਕਵਰੇਜ ਕੀਤੀ।
ਉਹ ਉੱਥੇ ਬਾਡੀ ਪਹੁੰਚਣ ਤੋਂ ਪਹਿਲਾਂ ਹੀ ਪਿੰਡ ਦੇ ਵਿੱਚ, ਪੋਨਾ ਪਿੰਡ ਦੇ ਵਿੱਚ ਪਹੁੰਚ ਗਏ। ਉਹਨਾਂ ਨੇ ਭੋਗ ਤੱਕ ਬਹੁਤ ਕਵਰੇਜ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਪਰ ਹੁਣ ਮੇਰਾ ਸਵਾਲ ਇਹ ਆ ਵੀ ਰਾਜਵੀਰ ਜਵੰਦੇ ਦੀ ਫਿਲਮ ਰਿਲੀਜ਼ ਹੋਣੀ ਆ, ਜਿੰਨੀ ਤੁਸੀਂ ਉਦੋਂ ਕਵਰੇਜ ਕੀਤੀ, ਕੀ ਤੁਸੀਂ ਹੁਣ ਉਨੀ ਕਵਰੇਜ ਕਰੋਗੇ? ਹੁਣ ਕਈ ਮੀਡੀਆ ਵਾਲਿਆਂ ਨੇ ਇਹ ਗੱਲ ਕਹਿਣੀ ਕਿ ਇਹ ਕਮਰਸ਼ੀਅਲ ਦੇ ਵਿੱਚ ਆਉਂਦਾ, ਇਹ ਜੀ ਫਿਲਮ ਜਦੋਂ ਰਿਲੀਜ਼ ਕਰਨੀ ਹੋਵੇ ਇਹਦੀ ਸਾਨੂੰ ਐਡ ਆਊਗੀ, ਜੇਕਰ ਇਹਦਾ ਪੈਕੇਜ ਆਊਗਾ ਤੇ ਅਸੀਂ ਫੇਰ ਕਵਰੇਜ ਕਰਨੀ ਆ। ਇਹਦਾ ਮਤਲਬ ਇਹ ਆ ਜੀ ਕਿ ਉਦੋਂ ਸਾਨੂੰ ਇਧਰਲੇ ਪਾਸਿਓਂ ਉਹਦੀਆਂ ਫੋਟੋਆਂ ਦਿਖਾ ਕੇ, ਉਹਦੇ ਹੈਡਿੰਗ ਕੱਢ ਕੇ ਉਹਦੇ ਵਿੱਚੋਂ ਰੁਪਈਏ ਮਿਲਦੇ ਸੀ, ਤੇ ਹੁਣ ਜੇ ਸਾਨੂੰ ਉਹਦੀ ਪ੍ਰੋਡਿਊਸਰ ਦੀ ਟੀਮ ਦੇ ਵੱਲੋਂ ਜਾਂ ਡਾਇਰੈਕਟਰ ਦੇ ਵੱਲੋਂ ਜੇਕਰ ਰੁਪਈਏ ਦਿੱਤੇ ਜਾਣਗੇ, ਅਸੀਂ ਕਵਰੇਜ ਤਾਂ ਕਰਾਂਗੇ। ਉਸੇ ਬੰਦੇ ਦੀ ਫਿਲਮ ਆ, ਮਹੀਨਾ ਹਾਲੇ ਪੂਰਾ ਨਹੀਂ ਹੋਇਆਗਾ ਉਹਨੂੰ ਗਏ ਨੂੰ, ਯਾਨੀ ਕਿ ਭੋਗ ਪਏ ਨੂੰ, ਤੇ ਜੇਕਰ ਵੀਰੇ ਹੁਣ ਆਪਾਂ ਉਨੀ ਕਵਰੇਜ ਨਹੀਂ ਕਰਦੇ, ਇਹਦਾ ਮਤਲਬ ਇਹ ਆ ਕਿ ਅਸੀਂ ਮੌਕਾ ਤਾੜੂ ਸੀ, ਇਹਦਾ ਮਤਲਬ ਇਹ ਆ ਕਿ ਸਾਨੂੰ ਤਾਂ ਸਿਰਫ ਪੈਸੇ ਦੀ ਖਿੱਚ ਆ। ਮੇਰੀ ਬੇਨਤੀ ਆ ਵੀ ਜੇਕਰ ਆਪਾਂ ਉਦੋਂ ਵੀਹ ਵੀਹ ਦਿਨ ਲਗਾਤਾਰ ਕਵਰੇਜ ਕੀਤੀ ਆ, ਤੇ ਫਿਰ ਹੁਣ ਵੀ ਤੁਸੀਂ ਪੰਜ ਦਿਨ ਲਗਾਤਾਰ ਕਵਰੇਜ ਕਰ ਲਓ। ਹੁਣ ਵੀ ਤੁਸੀਂ ਇਹ ਗੱਲ ਕਹੋ, ਟੀਵੀ ਚੈਨਲਾਂ ਵਾਲੇ ਖਬਰਾਂ ਚਲਾਓ ਕਿ ਰਾਜਵੀਰ ਜਵੰਦਾ ਜਿਹੜਾ ਕਿ ਪੰਜਾਬੀਆਂ ਦਾ ਮਾਣਮੱਤਾ ਗਾਇਕ ਸੀ, ਉਹਦੀ ਮੌਤ ਤੋਂ ਬਾਅਦ ਇਹ ਆਖਰੀ ਫਿਲਮ ਰਿਲੀਜ਼ ਹੋ ਰਹੀ ਹੈ ਯਮਲਾ, ਜਿਹੜੀ ਕਿ ਪਹਿਲਾਂ ਸ਼ੂਟ ਕੀਤੀ ਹੋਈ ਸੀ ਤੇ ਪਰਿਵਾਰ ਦੀ ਇਜਾਜ਼ਤ ਦੇ ਨਾਲ ਇਹ ਫਿਲਮ ਨੂੰ ਰਿਲੀਜ਼ ਕੀਤਾ ਜਾ ਰਿਹਾ। ਹੁਣ ਵੀ ਤੁਸੀਂ ਇਹ ਗੱਲ ਕਹੋ ਕਿ ਰਾਜਵੀਰ ਜਵੰਦਾ ਦੀ ਫਿਲਮ ਜ਼ਰੂਰ ਦੇਖਿਓ। ਹੁਣ ਵੀ ਤੁਸੀਂ ਪੈਕੇਜ ਨਾ ਲਿਓ, ਕਿਉਂਕਿ ਆਪਾਂ ਪੈਕੇਜ ਜੋਗੇ ਪੈਸੇ ਉਹਦੀਆਂ ਖਬਰਾਂ ਪੇਸ਼ ਕਰ ਕਰਕੇ ਕਮਾ ਲਏ ਆ। ਹੁਣ ਤੁਸੀਂ ਇਹ ਗੱਲ ਨਾ ਕਿਹੋ ਵੀ ਭਾਈ ਜੇ ਦੋ ਲੱਖ ਦਾ, ਡੇਢ ਲੱਖ ਦਾ, ਤਿੰਨ ਲੱਖ ਦਾ, ਇੱਕ ਲੱਖ ਦਾ ਪੈਕੇਜ ਆਊਗਾ ਤੇ ਫਿਰ ਆਪਾਂ ਉਹਦੀ ਕਵਰੇਜ ਕਰਾਂਗੇ, ਕਿਉਂਕਿ ਇਸ ਵੇਲੇ ਜੇਕਰ ਅਸੀਂ ਉਹਦੀ ਕਵਰੇਜ ਕਰਦੇ ਆ, ਇਹ ਵੀ ਪਰਿਵਾਰ ਦੀ ਆਰਥਿਕ ਤੌਰ ਦੇ ਉੱਤੇ ਸਿੱਧੀ ਮਦਦ ਆ। ਰਾਕੇਸ਼ ਮਹਿਤਾ ਇਸ ਫਿਲਮ ਦੇ ਡਾਇਰੈਕਟਰ ਆ, ਉਹਨਾਂ ਨੇ ਇਹ ਗੱਲ ਕਹੀ ਆ ਕਿ ਫਿਲਮ ਦੀ ਜਿੰਨੀ ਵੀ ਵੱਟਤ ਹੋਊਗੀ ਉਹਦਾ ਅੱਧਾ ਹਿੱਸਾ ਅਸੀਂ ਰਾਜਵੀਰ ਜਵੰਦਾ ਦੇ ਬੱਚਿਆਂ ਦੇ ਲੇਖੇ ਲਾਵਾਂਗੇ, ਬੱਚਿਆਂ ਦੀ ਝੋਲੀ ਦੇ ਵਿੱਚ ਪਾਵਾਂਗੇ, ਕਿਉਂਕਿ ਬੱਚਿਆਂ ਦਾ ਫਿਊਚਰ, ਬੱਚਿਆਂ ਦਾ ਭਵਿੱਖ ਅਸੀਂ ਸੁਰੱਖਿਅਤ ਕਰਨਾ। ਤੇ ਆਜੋ ਹੁਣ ਆਪਾਂ ਫਿਰ ਰਾਜਵੀਰ ਜਵੰਦਾ ਦੇ ਪਰਿਵਾਰ ਦੀ ਮਦਦ ਕਰੀਏ, ਆਜੋ ਫਿਰ ਆਪਾਂ ਇਹ ਫਿਲਮ ਦੇਖੀਏ। ਨਾਲੇ ਤਾਂ ਇਹਦੇ ਨਾਲ ਪੰਜਾਬੀ ਫਿਲਮਾਂ ਨੂੰ ਇੱਕ ਉਤਸ਼ਾਹ ਮਿਲੂਗਾ, ਕਿਉਂਕਿ ਇਹ ਉਤਸ਼ਾਹ ਤਾਂ ਮਿਲੂਗਾ ਵੀ ਇਸ ਸਾਲ ਦੇ ਵਿੱਚ ਇੱਕ ਵੀ ਫਿਲਮ ਸੁਪਰ ਡੁਪਰ ਹਿੱਟ ਨਹੀਂ ਹੋਈ। ਜੇ ਮੰਨ ਲਓ ਅਸੀਂ ਇਹ ਫਿਲਮ ਸੁਪਰ ਡੁਪਰ ਹਿੱਟ ਕਰ ਦਿੰਨੇ ਆ, ਇੱਕ ਤਾਂ ਪੰਜਾਬੀ ਸਿਨੇਮੇ ਦਾ ਖਾਤਾ ਖੁੱਲ੍ਹ ਜੂਗਾ ਵੀ ਭਾਈ ਗਿਆਰ੍ਹਵੇਂ ਮਹੀਨੇ ਦੇ ਵਿੱਚ ਕੋਈ ਫਿਲਮ ਹਿੱਟ ਹੋਈ ਆ। ਦੂਜਾ ਉਹਦੇ ਪਰਿਵਾਰ ਨੂੰ ਅਹਿਸਾਸ ਹੋਊਗਾ ਵੀ ਇਹ ਇਕੱਲੇ ਉਸ ਵੇਲੇ ਮੁਫਤ ਦੇ ਵਿੱਚ ਅੱਥਰੂ ਵਹਾਉਣ ਵਾਲੇ ਨਹੀਂ, ਇਹ ਨਾਲ ਢਾਈ ਸੌ ਰੁਪਈਆ, ਦੋ ਸੌ ਰੁਪਈਆ ਖਰਚ ਕੇ ਸਾਡੇ ਨਾਲ ਖੜੇ ਆ। ਇਹ ਮੁਹੱਬਤ ਆ ਜਿਹੜੀ ਉਹ ਇੱਕ ਮਹੀਨੇ ਵਿੱਚ ਘਟੀ ਨਹੀਂ, ਇਹ ਬਰਕਰਾਰ ਆ, ਇਹ ਕਈ ਵਰਿਆਂ ਬਾਅਦ ਵੀ ਬਰਕਰਾਰ ਰਹੂਗੀ। ਇਹ ਨਾ ਹੋਵੇ ਕਿ ਪਰਿਵਾਰ ਨੂੰ ਅਹਿਸਾਸ ਆਪਾਂ ਇਸ ਗੱਲ ਦਾ ਕਰਾ ਦਈਏ ਕਿ ਭਾਈ ਉਦੋਂ ਤੱਕ ਅਸੀਂ ਤੁਹਾਡੇ ਨਾਲ ਸੀ, ਸਾਡਾ ਵੀ ਮਨ ਭਿੱਜਿਆ ਸੀ, ਤੁਹਾਡਾ ਹੀ ਘਰ ਦੇ ਵਿੱਚ ਦੁੱਖ ਪਸਰਿਆ, ਤੇ ਹੁਣ ਤਾਂ ਭਾਈ ਜਦੋਂ ਢਾਈ ਸੌ ਰੁਪਈਆ ਲੱਗਣਾ ਹੁਣ ਸਾਡੇ ਕੋਲੇ ਹੈ ਨਹੀਂ। ਜਿਹੜੇ ਮੀਡੀਆ ਵਾਲੇ ਆ ਉਹ ਆਪਣਾ ਐਤਕੀ ਫਰਜ਼ ਨਿਭਾਉਣ। ਮੈਨੂੰ ਪਤਾ ਇਸ ਗੱਲ ਦਾ ਕਿ ਚੈਨਲਾਂ ਦੇ ਬਹੁਤ ਸਾਰੇ ਖਰਚੇ ਹੁੰਦੇ ਆ, ਉਹਨਾਂ ਖਰਚਿਆਂ ਦੇ ਲਈ ਐਡਵਰਟਾਈਜ਼ਮੈਂਟ ਬੜੀ ਜ਼ਰੂਰੀ ਹੁੰਦੀ ਆ, ਪਰ ਕਿਤੇ ਨਾ ਕਿਤੇ ਸਾਨੂੰ ਕਿਸੇ ਨਾ ਕਿਸੇ ਬੰਦੇ ਨੂੰ ਬਖਸ਼ ਵੀ ਦੇਣਾ ਚਾਹੀਦਾ, ਛੱਡ ਵੀ ਦੇਣਾ ਚਾਹੀਦਾ। ਮੈਂ ਨਿੱਜੀ ਤੌਰ ਤੇ ਇਹ ਗੱਲ ਮਹਿਸੂਸ ਕਰਦਾ। ਸੋ ਮੇਰੀ ਬੇਨਤੀ ਆ ਵੀ ਜਿਹੜੇ ਜਿਹੜੇ ਚੈਨਲਾਂ ਨੇ ਉਹਦੀਆਂ ਖਬਰਾਂ ਵੇਚ ਕੇ ਪੈਸੇ ਕਮਾਏ ਆ, ਉਹ ਦੋ ਲੱਖ, ਇੱਕ ਲੱਖ, ਤਿੰਨ ਲੱਖ, ਚਾਰ ਲੱਖ ਵਾਲਾ ਪੈਕੇਜ ਐਤਕੀ ਛੱਡ ਦੇਣ, ਇਸ ਫਿਲਮ ਦਾ ਵੱਧ ਤੋਂ ਵੱਧ ਪ੍ਰਚਾਰ ਕਰਨ, ਉਹਦੇ ਬੱਚਿਆਂ ਦੀ, ਉਹਦੇ ਪਰਿਵਾਰ ਦੀ ਆਰਥਿਕ ਤੌਰ ਤੇ ਮਦਦ ਦੇ ਵਾਸਤੇ।
ਰਾਜਵੀਰ ਜਵੰਦੇ ਨੇ ਪਹਿਲਾਂ ਵੀ ਕਈ ਫਿਲਮਾਂ ਕੀਤੀਆਂ, ਉਹਨਾਂ ਦੇ ਵਿੱਚੋਂ ਕਈਆਂ ਨੂੰ ਸੋਹਣਾ ਹੁੰਗਾਰਾ ਵੀ ਮਿਲਿਆ। ਰਾਜਵੀਰ ਜਵੰਦਾ ਨਾਲ ਜਿੰਨੀ ਮਾੜੀ ਹੋਈ, ਮਾੜੀ ਇਨ ਦਾ ਸੈਂਸ ਇਹ ਆ ਕਿ ਅਵਾਰਾ ਪਸ਼ੂਆਂ ਦੇ ਕਰਕੇ ਉਹ ਬੰਦਾ ਹੈ ਤੋਂ ਸੀ ਹੋ ਗਿਆ। ਅਵਾਰਾ ਪਸ਼ੂਆਂ ਦਾ ਕਹਿਰ ਅੱਜ ਵੀ ਉਵੇਂ ਹੀ ਆ। ਕਦੇ ਵੀ ਕਿਸੇ ਇੱਕ ਰਾਜਨੀਤਿਕ ਬੰਦੇ ਨੇ ਭੋਗ ਤੋਂ ਬਾਅਦ ਇਹ ਸਵਾਲ ਚੁੱਕਿਆ ਹੋਵੇ ਜੀ ਕਿ ਅਵਾਰਾ ਪਸ਼ੂਆਂ ਨੂੰ ਨੱਥ ਪਾਉਣਾ ਸਮੇਂ ਦੀ ਲੋੜ ਆ, ਅਸੀਂ ਇਹਨੂੰ ਵਿਧਾਨ ਸਭਾ ਦੇ ਵਿੱਚ, ਲੋਕ ਸਭਾ ਦੇ ਵਿੱਚ ਮੁੱਦੇ ਨੂੰ ਲੈ ਕੇ ਜਾਵਾਂਗੇ, ਤੇ ਕਿਸੇ ਨੇ ਗੱਲ ਨਹੀਂ ਕਹੀਗੀ। ਉਸ ਤੋਂ ਬਾਅਦ ਕਈ ਮਾਵਾਂ ਦੇ ਪੁੱਤ ਆ ਜਿਹੜੇ ਉਹ ਜਹਾਨੋਂ ਚਲੇ ਗਏ ਆ। ਪਿਛਲੇ ਦਿਨੀ ਰਾਮ ਸਿੰਘ ਰਾਣਾ ਜਿਹੜੇ ਕਿ ਗੋਲਡਨ ਹੱਟ ਵਾਲੇ ਆ, ਉਹਨਾਂ ਨੇ ਇੱਕ ਬਹੁਤ ਵੱਡੀ ਮਹੱਤਵਪੂਰਨ ਗੱਲ ਕਹੀ, ਪੰਜਾਬੀਆਂ ਨੇ ਉਹਦੇ ਵੱਲ ਗੌਰ ਨਹੀਂ ਕੀਤੀ। ਉਹਨਾਂ ਨੇ ਕਿਹਾ ਜੀ ਕਿ ਦੇਖੋ, ਰਾਜਵੀਰ ਜਵੰਦਾ ਸੁਪਰਸਟਾਰ ਬੰਦਾ ਸੀ, ਇਸ ਕਰਕੇ ਉਹਦੀ ਖਬਰ ਵੱਡੀ ਬਣੀ, ਪਰ ਹਰ ਰੋਜ਼ ਮਾਵਾਂ ਦੇ ਪੁੱਤ, ਮਾਵਾਂ ਦੀਆਂ ਧੀਆਂ ਮਰ ਰਹੀਆਂ, ਉਹ ਆਪੋ ਆਪਣੇ ਪਰਿਵਾਰਾਂ ਦੇ ਸਟਾਰ ਮੈਂਬਰ ਆ ਜਿਹੜੇ ਜਹਾਨੋਂ ਜਾ ਰਹੇ ਆ। ਅਸੀਂ ਆਉਂਦੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਲਹਿਰ ਸ਼ੁਰੂ ਕਰਨ ਲੱਗੇ ਆ। ਡੇਢ ਲੱਖ ਗਊ ਆ ਜਿਹੜੀ, ਉਹਨੂੰ ਅਸੀਂ ਟਿਕਾਣੇ ਦੇ ਉੱਤੇ ਰੱਖਾਂਗੇ, ਉਹਨੂੰ ਅਸੀਂ ਸੁਰੱਖਿਅਤ ਥਾਂ ਦੇ ਉੱਤੇ ਰੱਖਾਂਗੇ। ਉਹਨਾਂ ਨੇ ਗੱਲ ਕਹੀ ਸੀ ਜੀ ਕਿ ਮੈਂ ਮੂਹਰੇ ਲੱਗਦਾ, ਮੇਰੇ ਨਾਲ ਮਦਦ ਕਰੋ, ਆਜੋ ਆਪਾਂ ਇਸ ਪਸ਼ੂਆਂ ਨੂੰ ਤੇ ਕਿਸੇ ਨਾ ਕਿਤੇ ਪਾਸੇ ਕਰੀਏ ਤਾਂ ਜੋ ਭਵਿੱਖ ਦੇ ਵਿੱਚ ਕਿਸੇ ਨਾਲ ਰਾਜਵੀਰ ਜਵੰਦੇ ਵਾਲੀ ਨਾ ਹੋਵੇ। ਪਰ ਪੰਜਾਬ ਦੀਆਂ ਕਿੰਨੀਆਂ ਕੁ ਸਮਾਜਿਕ ਜਥੇਬੰਦੀਆਂ ਨੇ, ਕਿੰਨੀਆਂ ਕੁ ਧਾਰਮਿਕ ਜਥੇਬੰਦੀਆਂ ਨੇ ਗੱਲ ਕਹੀ ਕਿ ਅਸੀਂ ਰਾਮ ਸਿੰਘ ਰਾਣਾ ਦੇ ਨਾਲ ਖੜੇ ਆ, ਗੋਲਡਨ ਹੱਟ ਵਾਲੇ ਬੰਦੇ ਦੇ ਨਾਲ ਖੜੇ ਆ? ਮਤਲਬ ਇਹ ਵੀ ਸਾਡੇ ਤਾਂ ਚੇਤੇ ਦੇ ਵਿੱਚ ਅੱਜ ਗੱਲ ਹੈ ਤੇ ਪਰਸੋਂ ਤੱਕ ਗੱਲ ਗਈ। ਜਿੰਨੀ ਦੇਰ ਤੱਕ ਖਬਰ ਸਾਹਮਣੇ ਆ, ਉਨੀ ਦੇਰ ਤੱਕ ਅਸੀਂ ਪਸੀਜੇ ਰਹਿੰਦੇ ਆ, ਅਸੀਂ ਦੁਖੀ ਰਹਿੰਦੇ ਆ, ਬਾਅਦ ਦੇ ਵਿੱਚ ਗੱਲ ਆਈ ਗਈ ਹੋ ਜਾਂਦੀ ਆ। ਸੋ ਸਮੇਂ ਦੀ ਲੋੜ ਇਹ ਆ ਕਿ ਆਪਾਂ ਰਾਜਵੀਰ ਜਵੰਦੇ ਦੇ ਜਾਣ ਤੋਂ ਬਾਅਦ ਕਿਸੇ ਹੋਰ ਨਾਲ ਜਵੰਦੇ ਵਾਲੀ ਨਾ ਹੋਵੇ, ਇਹਦੇ ਕਰਕੇ ਸੰਘਰਸ਼ ਕਰੀਏ। ਜਿਹੜੇ ਹੁਣ ਤਰਨ ਤਾਰਨ ਦੇ ਵਿੱਚ ਆ, ਜਿੰਨੇ ਵੀ ਪਾਰਟੀਆਂ ਦੇ ਉਮੀਦਵਾਰ ਉੱਥੇ ਲੱਗੇ ਆ, ਉਹਨਾਂ ਦੇ ਵਿੱਚੋਂ ਕਿਹੜਾ ਇੱਕ ਐਸਾ ਉਮੀਦਵਾਰ ਆ ਜਿਹਨੇ ਕਿ ਅਵਾਰਾ ਪਸ਼ੂਆਂ ਦੇ ਮੁੱਦੇ ਨੂੰ ਚੁੱਕਿਆ ਹੋਵੇ? ਤਰਨ ਤਾਰਨ ਦੇ ਵਿੱਚ ਹੋਰ ਮੁੱਦੇ ਬਹੁਤ ਸਾਰੇ ਵੀ ਭਾਈ ਪੰਥਕ ਮਸਲਾ ਹੈਗਾ, ਪੰਥਕ ਮਸਲੇ ਬਹੁਤ ਵੱਡੇ ਆ, ਇਹਨਾਂ ਦੀ ਗੱਲ ਕਰਨੀ ਚਾਹੀਦੀ, ਧੰਨਵਾਦ। ਉੱਥੇ ਰਾਜਾ ਵੜਿੰਗ ਦਾ ਮੁੱਦਾ ਹੁਣ ਚੱਲ ਰਿਹਾ ਜੀ ਕਿ ਇਹਨਾਂ ਨੇ ਸਰਦਾਰ ਬੂਟਾ ਸਿੰਘ ਦੇ ਬਾਰੇ ਆਹ ਗੱਲ ਕਿਉਂ ਕਹੀ, ਬਿਲਕੁਲ ਇਹ ਵੀ ਮੁੱਦਾ ਚੁੱਕਿਆ ਜਾਣਾ ਚਾਹੀਦਾ। ਪਰ ਕੀ ਅਵਾਰਾ ਪਸ਼ੂਆਂ ਦਾ, ਅਵਾਰਾ ਕੁੱਤਿਆਂ ਦਾ ਮੁੱਦਾ ਤਰਨ ਤਾਰਨ ਦੇ ਵਿੱਚ ਨਹੀਂ ਆ? ਤਰਨ ਤਾਰਨ ਦੇ ਵਿੱਚ ਕੋਈ ਇੱਕ ਨੇਤਾ, ਮੈਂ ਦੋ ਪੰਜ ਸੱਤ ਦੀ ਗੱਲ ਨਹੀਂ ਕਰਦਾ, ਕੋਈ ਇੱਕ ਨੇਤਾ, ਪੰਦਰਾਂ ਉਮੀਦਵਾਰਾਂ ਦੇ ਵਿੱਚੋਂ ਪੰਜ ਮੁੱਖ ਉਮੀਦਵਾਰ ਆ ਵੱਡੀਆਂ ਪਾਰਟੀਆਂ ਦੇ, ਉਹਨਾਂ ਪੰਜਾਂ ਦੇ ਵਿੱਚੋਂ ਕਿਸੇ ਇੱਕ ਉਮੀਦਵਾਰ ਨੇ ਇਹ ਮੁੱਦਾ ਉੱਥੇ ਚੁੱਕਿਆ ਕਿ ਜੇਕਰ ਮੈਨੂੰ ਤੁਸੀਂ ਵਿਧਾਇਕ ਬਣਾਤਾ, ਮੈਂ ਆਪਣੇ ਵਿਧਾਨ ਸਭਾ ਖੇਤਰ ਦੇ ਵਿੱਚ ਅਵਾਰਾ ਪਸ਼ੂਆਂ ਤੇ ਅਵਾਰਾ ਕੁੱਤਿਆਂ ਦਾ ਮਸਲਾ ਹੱਲ ਕਰੂੰਗਾ? ਤੇ ਕੀ ਤੁਸੀਂ ਉੱਥੋਂ ਦੇ ਵੋਟਰ ਹੋ ਜਿਹੜੇ ਓਨੀ ਦੇਰ ਤੱਕ ਇਹਦੇ ਪ੍ਰਤੀ ਜਾਗੋਗੇ ਨਹੀਂ ਜਿੰਨੀ ਦੇਰ ਤੱਕ ਤੁਹਾਡੇ ਧੀ ਪੁੱਤ ਦੇ ਨਾਲ ਰਾਜਵੀਰ ਜਵੰਦੇ ਵਾਲੀ ਨਹੀਂ ਹੁੰਦੀ, ਜਿੰਨੀ ਦੇਰ ਤੱਕ ਉਹ ਜਾ ਕੇ ਹਸਪਤਾਲ ਦੇ ਵਿੱਚ ਲੰਮਾ ਨਹੀਂ ਪੈਂਦਾ, ਜਿੰਨੀ ਦੇਰ ਤੱਕ ਤੁਹਾਡੇ ਘਰ ਦੇ ਵਿੱਚ ਦੁੱਖ ਨਹੀਂ ਪਸਰਦਾ, ਤੁਸੀਂ ਓਨੀ ਦੇਰ ਤੱਕ ਜਾਗੋਗੇ ਨਹੀਂ? ਯਾਨੀ ਕਿ ਅਸੀਂ ਪੰਜਾਬੀਆਂ ਨੇ ਕਦੇ ਵੀ ਦੂਜੇ ਦੀ ਪੀੜ ਤੋਂ ਸਬਕ ਨਹੀਂ ਲਿਆ। ਸਵਾਲ ਸਿਰਫ ਇਹ ਆ, ਅਸੀਂ ਕਦੇ ਵੀ ਦੂਜੇ ਦੀ ਪੀੜ ਨੂੰ ਇਹ ਨਹੀਂ ਮਹਿਸੂਸ ਕੀਤਾ ਕਿ ਇਹ ਸਾਡੇ ਲਈ ਵੀ ਲੰਮੇ ਸਮੇਂ ਦੀ ਪੀੜ ਆ। ਸਾਡੇ ਲਈ ਉਹ ਇੱਕ ਚਰਚਾ ਦਾ ਵਿਸ਼ਾ ਹੁੰਦਾ, ਜਿਹਦੇ ਘਰ ਦੇ ਵਿੱਚ ਸੱਥਰ ਵਿਛਿਆ ਉਹਦੇ ਘਰ ਦੇ ਵਿੱਚ ਹੀ ਵਿਛਿਆ, ਬਾਕੀ ਕੋਈ ਚੇਤੇ ਨਹੀਂ ਰੱਖਦਾ। ਮੈਂ ਅੱਗੇ ਵੀ ਗੱਲ ਕਹਿਣਾ ਹੁੰਨਾ, ਕੁਲਵਿੰਦਰ ਢਿੱਲੋਂ ਦੇ ਭੋਗ ਤੇ ਮੈਂ ਗਿਆ ਸੀ। ਹੁਣ ਚਲੋ ਉਹਦਾ ਪੁੱਤ ਆ ਜਿਹੜਾ ਅਰਮਾਨ, ਉਹ ਵੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਿਹਾ, ਬਹੁਤ ਚੰਗੀ ਗੱਲ ਆ। ਪਰ ਕੁਲਵਿੰਦਰ ਢਿੱਲੋਂ ਦੇ ਭੋਗ ਦੇ ਮੌਕੇ ਕਿੰਨਿਆਂ ਨੇ ਇਹ ਗੱਲ ਕਹੀ ਕਿ ਅਸੀਂ ਟੱਬਰ ਨਾਲ ਖੜੇ ਆ, ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ? ਕਿਹਨੇ ਕੀਤਾ ਬਾਅਦ ਦੇ ਵਿੱਚ?
ਤੁਸੀਂ ਦੇਖੋ, ਇਸ ਤੋਂ ਪਹਿਲਾਂ ਕਿੰਨੇ ਕਲਾਕਾਰਾਂ ਦੇ ਲਈ, ਸੁਰਜੀਤ ਬਿੰਦਰਖੀਆ ਸਾਹਿਬ ਦੇ ਭੋਗ ਦੇ ਮੌਕੇ ਕਿੰਨੇ ਬੰਦਿਆਂ ਨੇ ਕਿੰਨੀਆਂ ਗੱਲਾਂ ਕੀਤੀਆਂ ਸੀ, ਬਾਅਦ ਦੇ ਵਿੱਚ ਕੌਣ ਖੜਾ? ਰਾਜ ਬਰਾੜ ਦੇ ਭੋਗ ਦੇ ਮੌਕੇ ਕਿੰਨੇ ਬੰਦਿਆਂ ਨੇ ਕਿੰਨੀਆਂ ਗੱਲਾਂ ਕੀਤੀਆਂ। ਹੁਣ ਰਾਜ ਦਾ ਪੁੱਤ ਜੋਸ਼ ਬਰਾੜ ਇੱਕਦਮ ਉੱਭਰਿਆ, ਚੰਗੀ ਗੱਲ ਆ। ਉਹ ਆਪਦੇ ਜ਼ੋਰ ਦੇ ਉੱਤੇ ਆਪਦੀ ਆਰਥਿਕਤਾ ਨੂੰ, ਆਪਦੇ ਮਾਹੌਲ ਨੂੰ ਭਾਵੇਂ ਸੁਖਾਵਾਂ ਕਰ ਜੇ, ਪਰ ਪੰਜਾਬੀਆਂ ਨੇ ਚੇਤੇ ਥੋੜ੍ਹੀ ਰੱਖਿਆ। ਦੁੱਖ ਇਸ ਗੱਲ ਦਾ ਜੀ ਕਿ ਪੰਜਾਬੀ ਤਮਾਸ਼ਬੀਨ ਵੱਡੀ ਗਿਣਤੀ 'ਚ ਬਣ ਗਏ ਆ। ਕੋਈ ਵਿਰਲੇ ਟਾਵੇਂ ਆ ਜਿਹੜੇ ਕਿ ਦੂਜੇ ਦੀ ਪੀੜ ਨੂੰ ਲੰਮੇ ਸਮੇਂ ਵਾਸਤੇ ਪੀੜ ਸਮਝਦੇ ਆ। ਤੇ ਜੇਕਰ ਤੁਸੀਂ ਪੀੜ ਸਮਝਦੇ ਹੋ, ਜੇ ਤੁਸੀਂ ਇਹ ਮਹਿਸੂਸ ਕਰਦੇ ਹੋ ਜੀ ਕਿ ਰਾਜਵੀਰ ਜਵੰਦਾ ਸਾਡਾ ਆਪਣਾ ਸੀ, ਉਹਦੇ ਘਰ ਦੇ ਵਿੱਚ ਜੋ ਕੁਝ ਹੋਇਆ ਉਹ ਸਾਡੇ ਘਰ 'ਚ ਨਾ ਹੋਵੇ, ਉਹਦੇ ਨਿੱਕੇ ਨਿੱਕੇ ਬੱਚਿਆਂ ਦੇ ਲਈ ਅਸੀਂ ਨਾਲ ਖੜੇ ਆ, ਉਹਨੂੰ ਦੁੱਖ ਸੁੱਖ ਦਾ ਉਹਨਾਂ ਦੇ ਘਰ ਦੇ ਵਿੱਚ ਕੋਈ ਮੌਕਾ ਆਵੇ ਅਸੀਂ ਉੱਥੇ ਪਹੁੰਚਾਂਗੇ, ਤੇ ਫਿਰ ਮੇਰੀ ਬੇਨਤੀ ਆ ਕਿ ਤੁਸੀਂ ਉਹਦੀ ਫਿਲਮ ਯਮਲਾ ਜ਼ਰੂਰ ਦੇਖੋ। ਮੈਂ ਕੋਈ ਫਿਲਮ ਦਾ ਪ੍ਰਚਾਰ ਨਹੀਂ ਕਰ ਰਿਹਾ ਵੀ ਤੁਸੀਂ ਫਿਲਮ ਦੇਖੋ, ਮੈਂ ਤਾਂ ਇਹ ਗੱਲ ਕਹਿਣਾ, ਜਜ਼ਬਾਤ ਦੀ ਗੱਲ ਕਰਦਾ ਵੀ ਭਾਈ ਬੰਦੇ ਨੂੰ ਹਾਲੇ ਮਹੀਨਾ ਨਹੀਂ ਹੋਇਆ ਉਹਦੇ ਭੋਗ ਪਏ ਨੂੰ, ਤੇ ਆਪਾਂ ਤਾਂ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਨੇ ਗੱਲ ਵਿਸਾਰਤੀ। ਆਪਾਂ ਕੋਈ ਤਰਨ ਤਾਰਨ ਲੇਖੇ ਲੱਗਾ ਪਿਆ, ਕੋਈ ਇਹ ਗੱਲ ਕਹੀ ਜਾਂਦਾ ਫਲਾਣੀ ਗੱਲ ਹੋ ਗਈ, ਕੋਈ ਗਾਣੇ ਸੁਣੀ ਜਾਂਦਾ, ਕੋਈ ਰੀਲਾਂ ਦੇਖੀ ਜਾਂਦਾ, ਕੋਈ ਲੜੀ ਜਾਂਦਾ, ਕੋਈ ਧਰਮ ਪਿੱਛੇ ਝੇੜਾ ਕਰੀ ਜਾਂਦਾ। ਜੇ ਆਪਾਂ ਹੁਣੇ ਭੁੱਲ ਗਏ ਆ ਉਹਨੂੰ, ਤੇ ਫਿਰ ਆਪਾਂ ਫਿਲਮ ਦੇ ਮੌਕੇ ਕਿਹੋ ਜਿਹਾ ਸਬੂਤ ਦਿਆਂਗੇ? ਇਹ ਫਿਲਮ ਦੇਖ ਕੇ ਉਹਦੇ ਪਰਿਵਾਰ ਨੂੰ ਢਾਰਸ ਦੇਣਾ। ਇਹ ਫਿਲਮ ਦੇਖਣ ਦਾ ਮਤਲਬ ਇਹ ਹੈ ਜੀ ਕਿ ਅਸੀਂ ਤੁਹਾਡੇ ਪਰਿਵਾਰ ਲਈ ਢਾਈ ਸੌ ਰੁਪਈਆ ਖਰਚਦੇ ਹਾਂ। ਇਹ ਫਿਲਮ ਬਹੁਤ ਚੱਲੇ। ਰਾਜਵੀਰ ਜਵੰਦੇ ਦੀ ਇਹ ਫਿਲਮ ਦੇ ਵਿੱਚ ਹੈ ਕੀ ਮੈਨੂੰ ਨਹੀਂ ਪਤਾ, ਹੋ ਸਕਦਾ ਸੁਪਰ ਡੁਪਰ ਹਿੱਟ ਹੋਵੇ, ਵੀ ਉਹਦੇ ਵਿੱਚ ਹੋਵੇ ਹੀ ਐਸੀ ਗੱਲ, ਹੋ ਸਕਦਾ ਭਾਈ ਐਡੀ ਗੱਲ ਨਾ ਹੋਵੇ, ਇਹਦੇ ਬਾਰੇ ਮੈਨੂੰ ਗਿਆਨ ਨਹੀਂ। ਪਰ ਅਸੀਂ ਆਪੋ ਆਪਣਾ ਵਿਅਕਤੀਗਤ ਤੌਰ ਦੇ ਉੱਤੇ ਕਿਹੋ ਜਿਹਾ ਫਰਜ਼ ਨਿਭਾਉਂਦੇ ਆ, ਇਹ ਪਤਾ ਲੱਗੂਗਾ ਵੀ ਅਸੀਂ ਮੁਫਤ ਦੇ ਵਿੱਚ ਤਮਾਸ਼ਬੀਨੀ ਵਾਲੇ ਆ ਜਾਂ ਅਸੀਂ ਮਾੜਾ ਮੋਟਾ ਜੇਬ ਨੂੰ ਢਿੱਲਾ ਕਰਨ ਵਾਲੇ ਪੰਜਾਬੀ ਵੀ ਆ। ਪਰ ਰਾਜਵੀਰ ਜਵੰਦੇ ਵਰਗੇ ਕਲਾਕਾਰਾਂ ਦੀ ਲੋੜ ਸੀ ਵੀ, ਹੈ ਵੀ ਤੇ ਰਹੂਗੀ ਵੀ, ਜਿਹੜੇ ਸਾਦਗੀ ਦੇ ਮਾਲਕ ਸੀ, ਜਿਨ੍ਹਾਂ ਨੇ ਹਮੇਸ਼ਾ ਚੰਗੇ ਗੀਤ ਗਾਏ, ਜਿਨ੍ਹਾਂ ਨੇ ਚੰਗੇ ਤੋਂ ਉਲਟ ਕਦੇ ਕੋਈ ਗੱਲ ਨਹੀਂ ਕੀਤੀ। ਇਹੋ ਜਿਹੇ ਗਾਇਕ ਘਰ ਘਰ ਦੇ ਵਿੱਚ ਹੋਣੇ ਚਾਹੀਦੇ ਆ, ਜਿਨ੍ਹਾਂ ਨੇ ਦੱਸਿਆ ਕਿ ਚੰਗਾ ਗਾ ਕੇ ਵੀ ਕਮਰਸ਼ੀਅਲ ਤੌਰ ਦੇ ਉੱਤੇ ਕਿੰਨੇ ਵੱਡੇ ਪੱਧਰ ਤੇ ਸੁਪਰ ਹਿੱਟ ਹੋਇਆ ਜਾ ਸਕਦਾ। ਇਸ ਬੰਦੇ ਨੂੰ ਸਲਾਮ ਕਰਨੀ ਬਣਦੀ ਆ, ਇਸ ਬੰਦੇ ਨੂੰ ਹਮੇਸ਼ਾ ਚੇਤੇ ਰੱਖਣਾ ਚਾਹੀਦਾ।